ਬੀਤੇ ਲੰਮੇ ਸਮੇਂ ਤੋਂ ਸਿੱਖ ਜਥੇਬੰਦੀਆਂ ਦੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਜਥੇਦਾਰ ਸਾਹਿਬ ਨੇ ਵੀ ਬੀਤੀ ਦਿਨੀ ਮੰਗ ਕੀਤੀ ਕਿ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਵਿਧਾਨ ਸਭਾ ਸੈਸ਼ਨ ਸੱਦਿਆ ਗਿਆ ਹੈ, ਉਸ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦੀ ਮੁੱਦਾ ਜਿਹੜਾ ਹੈ ਉਹ ਚੁੱਕਿਆ ਜਾਣਾ ਚਾਹੀਦਾ ਹੈ। ਇਸ ਨੂੰ ਲੈ ਕੇ ਦੱਸਦੀਏ ਕਿ ਬੀਜੇਪੀ ਪ੍ਰਧਾਨ ਦੇ ਨਾਲ ਮੀਡੀਆ ਵੱਲੋਂ ਗੱਲਬਾਤ ਕੀਤੀ ਗਈ ਹੈ। ਦੱਸਦੀਏ ਕਿ ਹਿੰਦੀ ਚਾਦਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਲਾਸਾਨੀ ਸ਼ਹਾਦਤ ਦੇ ਤਿੰਨ ਸੌ ਪੰਜਾਹਵੇਂ ਵਰ੍ਹੇ ਨੂੰ ਸਮਰਪਿਤ ਭਵਿੱਖ ਭਰਪੂਰ ਧਾਰਮਿਕ ਪ੍ਰੋਗਰਾਮਾਂ ਦੀ ਲੜੀ ਦੀ ਸ਼ੁਰੂਆਤ ਕਰਦਿਆਂ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵੱਲੋਂ ਸ੍ਰੀ ਅਨੰਦਪੁਰ ਸਾਹਿਬ ਵਿੱਚ ਵਿਸ਼ਾਲ ਨਗਰ ਕੀਰਤਨ ਦਰਬਾਰ ਦਾ ਆਯੋਜਨ ਕੀਤਾ ਗਿਆ। ਕੀਰਤਨ ਦਰਬਾਰ ਤੋਂ ਪਹਿਲਾਂ ਕੇਂਦਰੀ ਮੰਤਰੀ ਗਜਿੰਦਰ ਸਿੰਘ ਸ਼ੇਖਾਵਤ, ਭਾਜਪਾ ਕੌਮੀ ਸਕੱਤਰ ਅਤੇ ਸੂਬਾ ਪ੍ਰਧਾਨ ਸੁਨੀਲ ਜਾਖੜ ਸਮੇਤ ਹੋਰ ਕਈ ਸੀਨੀਅਰ ਨੇਤਾਵਾਂ ਮੌਜੂਦ ਰਹੇ। ਉਹਨਾਂ ਦੇ ਵੱਲੋਂ ਜਿੱਥੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਮੱਥਾ ਟੇਕ ਕੇ ਪੰਜਾਬ ਦੀ ਤਰੱਕੀ ਅਤੇ ਸ਼ਾਂਤੀ ਲਈ ਅਰਦਾਸ ਕੀਤੀ ਗਈ, ਇੱਥੇ ਹੀ ਉਹ ਮੀਡੀਆ ਦੇ ਨਾਲ ਗੱਲਬਾਤ ਕਰਦੇ ਨਜ਼ਰ ਆਏ, ਜਿੱਥੇ ਸੁਨੀਲ ਜਾਖੜ ਨੇ ਕਿਹਾ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਵਿਅਕਤੀ ਅਤੇ ਧਰਮ ਪਾਲਣ ਦੇ ਆਧਾਰ ਲਈ ਇੱਕ ਲਾਸਾਨੀ ਕੁਰਬਾਨੀ ਦਿੱਤੀ, ਜਿਸ ਦੀ ਹੋਰ ਮਿਸਾਲ ਇਤਿਹਾਸ ਦੇ ਵਿੱਚ ਨਹੀਂ ਮਿਲਦੀ। ਇਸ ਦੇ ਨਾਲ ਹੀ ਉਹ ਮੀਡੀਆ ਦੇ ਨਾਲ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦੇ ਨਜ਼ਰ ਆਏ, ਕਿਉਂਕਿ ਜਥੇਦਾਰ ਸਾਹਿਬ ਦੇ ਵੱਲੋਂ ਕਿਹਾ ਗਿਆ ਕਿ ਵਿਧਾਨ ਸਭਾ ਸੈਸ਼ਨ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦੀ ਨਾਲ ਨਾਲ ਸਿੱਖਾਂ ਦੇ ਹੋਰ ਮਸਲਿਆਂ ਤੇ ਚਰਚਾ ਹੋਣੀ ਚਾਹੀਦੀ ਹੈ। ਇਸ ਨੂੰ ਲੈ ਕੇ ਸੁਨੀਲ ਜਾਖੜ ਕੀ ਕੁਝ ਬੋਲੇ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਹਰੇਕ ਧਰਮ ਦੀ ਉਹਨੂੰ ਆਪਣੇ ਧਰਮ ਦੀ ਪਾਲਣਾ ਕਰਨਾ ਕਰਨ ਦੀ ਆਜ਼ਾਦੀ ਹੋਵੇ। ਜ਼ਬਰ ਦੇ ਖਿਲਾਫ ਜਿਹੜਾ ਪੰਜਾਬੀਆਂ ਦੇ ਅੰਦਰ ਜਜ਼ਬਾ ਜਿਹੜਾ ਗੁਰੂ ਮਹਾਰਾਜ ਉਹਨਾਂ ਨੇ ਭਰਿਆ, ਉਹਦੇ ਉੱਤੇ ਪਹਿਰਾ ਦੇਣ ਦੀ ਲੋੜ ਹੈ ਕਿ ਅਸੀਂ ਆਪਣੇ ਨਾ ਜ਼ਬਰ ਸਹਿਨ ਕਰਾਂਗੇ ਤੇ ਨਾਲ ਮਾਨਵਤਾ ਦੇ ਨਾਲ ਖੜੇ ਹਾਂ। ਉਹ ਉਹ ਸੇਧ ਨੂੰ ਲੈ ਕੇ ਅੱਜ
ਸਾਹਿਬ, ਜਿਸ ਤਰੀਕੇ ਰਿਲੀਜੀਅਸ ਇੰਟੋਲਰੈਂਸ ਜਿਹੜੀ ਵੱਧਦੀ ਜਾ ਰਹੀ ਹੈ, ਤੁਸੀਂ ਪੱਤਰਕਾਰ ਹੋ ਭਾਜੀ, ਨਹੀਂ ਹੋ ਨਾ? ਨਹੀਂ। ਦੋ ਮਿੰਟ ਸਾਨੂੰ ਕਰ ਲੈਣ ਤੋਂ ਬਾਅਦ ਚੋਂ ਕਰ ਮੀਡੀਆ ਗੱਲ ਕਰ ਰਹੀ ਹੈ। ਰਿਲੀਜੀਅਸ ਇੰਟੋਲਰੈਂਸ ਜਿਹੜੀ ਵੱਧਦੀ ਜਾ ਰਹੀ ਹੈ ਪੂਰੇ ਮੁਲਕ ਦੇ ਵਿੱਚ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ
ਮੈਂ ਸਮਝਦਾ ਅੱਜ ਦੇ ਦਿਨ ਸਾਹਿਬ ਮੈਂ ਜਿਹੜੀ ਗੱਲ ਕਰ ਰਿਹਾ, ਉਹਨਾਂ ਨੂੰ ਕੁਰਬਾਨੀ ਦਿੱਤੀ ਕਿਉਂ?
ਜੀ? ਜੀ।
ਐਸੇ ਰਿਲੀਜੀਅਸ ਇੰਟੋਲਰੈਂਸ ਉਹਨੂੰ ਖਤਮ ਕਰਨ ਵਾਸਤੇ ਉਹਨਾਂ ਨੇ ਆਪਣਾ ਸੀਸ ਦਿੱਤਾ ਸਾਹਿਬ।
ਜੀ।
ਅੱਜ ਜੇ ਕੋਈ ਇਸ ਕਿਸਮ ਦੀ ਭਾਵਨਾ ਲੈ ਕੇ ਚੱਲਦਾ ਤੇ ਖਾਸ ਤੌਰ ਤੇ ਇੱਥੇ ਆਪਣੇ ਇਸ ਗੁਰੂਆਂ ਦੀ ਧਰਤੀ ਤੇ ਚੱਲਦਾ, ਤੇ ਮੈਂ ਸਮਝਦਾ ਉਹਦੇ ਪੰਜਾਬੀ ਹੋਣ ਤੇ ਵੀ ਲੋਕ ਸ਼ੱਕ ਕਰਨਗੇ ਵੀ ਆ ਪੰਜਾਬੀ ਹੈ ਵੀ ਜਾਂ ਨਹੀਂ, ਕਿਤੇ ਹੋਰ ਹੋ ਸਕਦਾ ਹੈ। ਪੰਜਾਬੀਆਂ ਦੇ ਤੇ ਖੂਨ ਦੇ ਅੰਦਰ ਮਾਨਸ ਕੀ ਜਾਤ ਸਭੇ ਏਕੋ ਪਹਿਚਾਨ ਵੀ ਬਸਦਾ ਸਾਹਿਬ। ਉਹਦੇ ਉੱਤੇ ਪਹਿਰਾ ਦਿੰਦੇ ਹੋਏ ਗੁਰੂ ਤੇਗ ਬਹਾਦਰ ਜੀ ਨੇ ਹਿੰਦ ਦੀ ਚਾਦਰ ਜਿਹੜੇ ਵਾਹੀ ਹੈ, ਮੈਂ ਤਾਂ ਮਾਨਵਤਾ ਦੀ ਚਾਦਰ ਹੈ ਸਾਹਿਬ, ਉਹਨਾਂ ਨੇ ਸਾਰਿਆਂ ਵਾਸਤੇ ਇੱਕ ਬਹੁਤ ਵੱਡੀ ਸੇਧ ਦਿੱਤੀ ਹੈ, ਉਹਨਾਂ ਨੂੰ ਨਤਮਸਤਕ ਸਾਹਿਬ।
ਡਾਕਟਰ ਸਾਹਿਬ, ਕੇਂਦਰ ਸਰਕਾਰ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਇਸ ਸਮਾਗਮਾਂ ਦੇ ਵਿੱਚ ਸ਼ਿਰਕਤ ਕੀਤੀ ਜਾ ਰਹੀ ਹੈ, ਦੂਜੇ ਪਾਸੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਵੱਲੋਂ ਇਹ ਇਲਜ਼ਾਮ ਲਾਇਆ ਜਾ ਰਿਹਾ ਕਿ ਕੇਂਦਰ ਕੋਆਪਰੇਟ ਨਹੀਂ ਕਰ ਰਹੀ ਕਿਸੇ ਤਰੀਕੇ ਦੇ ਨਾਲ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਅੱਜ ਦੇ ਦਿਨ ਮੈਂ ਰਾਜਨੀਤੀ 'ਚ ਪੈਣਾ ਨਹੀਂ ਚਾਹੁੰਦਾ ਸਾਹਿਬ। ਉਹਨਾਂ ਨੂੰ ਐਸਜੀਪੀਸੀ ਕਹਿ ਰਹੀ ਹੈ ਵੀ ਉਹ ਸਾਡੇ ਧਰਮ 'ਚ ਦਖਲ ਦੇ ਰਹੇ ਹੈ। ਅੱਜ ਮੈਂ ਸਮਝਦਾ ਵੀ ਆਹ ਤੁਸੀਂ ਆਹ ਕਹਿ ਕੇ ਨਾ ਬੀਜੇਪੀ ਕੀਰਤਨ ਕਰਵਾ, ਅੱਜ ਜਣਾ ਖਣਾ ਕੀਰਤਨ ਕਰਵਾ ਰਹੇ ਸਨ। ਇਹਦੇ ਵਿੱਚ ਨਾ ਤਾਂ ਕੋਈ ਬੀਜੇਪੀ, ਨਾ ਕੋਈ ਕਾਂਗਰਸ, ਨਾ ਹੀ ਕੋਈ ਕੋਈ ਹੋਰ ਦਲ, ਸਾਰਿਆਂ ਦੇ ਗੁਰੂ ਮਹਾਰਾਜ ਨੇ ਸਾਰਿਆਂ ਵਾਸਤੇ ਕੁਰਬਾਨੀ ਦਿੱਤੀ। ਆਪਾਂ ਉਹਨਾਂ ਦੀ ਨਿਰਾਦਰ ਕਰਦੇ ਹਾਂ ਉਸ ਭਾਵਨਾ ਜਿਹਨੂੰ, ਜਿਸ ਗੱਲ ਨੂੰ ਲੈ ਕੇ ਉਹਨਾਂ ਨੇ ਕੁਰਬਾਨੀ ਦਿੱਤੀ, ਆਪਾਂ ਫਿਰ ਉੱਥੇ ਖੜੇ ਹਾਂ ਜਾ ਕੇ। ਇਸ ਕਰਕੇ ਛੋਟੀ ਸੋਚ ਤੋਂ ਉੱਤੇ ਉੱਠ ਕੇ ਗੁਰੂ
ਅੱਛਾ, ਇੱਕ ਇੱਕ ਜਥੇਦਾਰ ਸਾਹਿਬ, ਜਿੱਥੇ ਅਸੀਂ ਖੜੇ ਹਾਂ ਜੀ, ਜਥੇਦਾਰ ਸਾਹਿਬ ਇੱਥੋਂ ਦੇ, ਉਹਨਾਂ ਨੇ ਮੰਗ ਕੀਤੀ ਕਿ ਪੰਜਾਬ ਸਰਕਾਰ ਸਪੈਸ਼ਲ ਜਿਹੜਾ ਸੈਸ਼ਨ ਹੈ ਉਹਦੇ ਵਿੱਚ ਬੰਦੀ ਸਿੰਘਾਂ ਨੂੰ ਰਿਹਾ ਕਰਨ ਦੇ ਲਈ ਇੱਕ ਮਤਾ ਪਾਸ ਕਰੇ। ਕੇਂਦਰ ਦੇ ਵੀ ਕੁਝ ਵਿਚਾਰ ਅਧੀਨ ਹੈ, ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਉਹਨਾਂ ਨੂੰ।
ਦੇਖੋ ਸਾਹਿਬ, ਉਹਦੇ ਉੱਤੇ ਪ੍ਰਧਾਨ ਮੰਤਰੀ ਜੀ ਦਾ ਜਿਹੜਾ ਆਰਡਰ ਹੋਇਆ ਹੈ, ਉਹਨੂੰ ਇੰਪਲੀਮੈਂਟ ਇਨ ਬਿਨ ਕਰਕੇ ਹੋ ਰਿਹਾ। ਉਹਦੇ ਉੱਤੇ ਸਾਰੀ ਕਲੈਰੀਫਿਕੇਸ਼ਨ ਮੇਰੇ ਖਿਆਲ 'ਚ ਪਾਰਟੀ ਸਰਕਾਰ ਦੀ ਤਰਫ ਤੋਂ ਆਉਣ ਵਾਲੀ ਹੈ ਵੀ ਜਿਨ੍ਹਾਂ ਨੌਵਾਂ ਦੇ ਜਿਨ੍ਹਾਂ ਨੇ ਉਹਨਾਂ ਆਰਡਰ ਕੀਤੇ ਸੀਗੇ, ਉਹਨਾਂ ਚੋਂ ਸੱਤਾਂ ਨੂੰ ਪਰੋਲ ਤੇ ਬਾਹਰ ਆਇਆ, ਕਿਸੇ ਹੋਰ ਢੰਗ ਨਾਲ ਬਾਹਰ।
ਜੀ
ਉਹ ਸਾਰੀਆਂ ਗੱਲਾਂ, ਉਹ ਭਾਵਨਾ ਸਾਰਿਆਂ ਦੇ ਅੰਦਰ ਹੀ ਹੈ ਸਭ। ਜਿਹੜੇ ਲੋਕ ਕਾਨੂੰਨ ਸਾਰਿਆਂ ਵਾਸਤੇ ਇੱਕ ਹੈ ਸਭ, ਅਗਰ ਕਾਨੂੰਨ ਜਿਹੜਾ ਲਾਗੂ ਹੁੰਦਾ ਸਭ ਤੇ ਉਹਨਾਂ ਨੂੰ
ਜੀ
ਜਾਖੜ ਸਾਹਿਬ,
ਹੋਣਾ ਚਾਹੀਦਾ।
ਇੱਕ ਲਾਸਟ ਦੇ ਵਿੱਚ ਜਿਸ ਤਰੀਕੇ ਦਾ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ, ਤੁਸੀਂ ਦੇਖੋ ਵੀ ਆਰਐਸਐਸ ਦੇ ਜਿਹੜੇ ਹੈਗੇ ਨੇ ਉਹਨਾਂ ਦੇ ਉੱਪਰ ਵੀ ਕਾਤਲਾਨਾ ਹਮਲੇ ਜਿਹੜੇ ਮਤਲਬ ਹੋਇਆ,
ਇੱਕ ਲਾਸਟ।
ਮੈਂ ਕਹਿ ਰਿਹਾ, ਉਹੀ ਕਹਿ ਰਿਹਾ ਸਾਹਿਬ ਵੀ ਅੱਜ ਦੇ ਦਿਨ ਅਗਰ ਇਸ ਕਿਸੇ ਨੂੰ ਆਪਣੇ ਧਰਮ ਦੇ ਉੱਤੇ ਪਾਲਣਾ ਕਰਨ ਦੇ ਉੱਤੇ ਹੋਵੇ ਤਾਂ ਆਪਾਂ ਗੁਰੂ ਸਾਹਿਬ ਦੀ ਜਿਹੜੀ ਕੁਰਬਾਨੀ ਹੈ ਉਹ ਉਹਦਾ ਅਪਮਾਨ ਕਰ ਰਹੇ ਹਾਂ। ਉਹਨਾਂ ਨੇ ਸੇਧ ਤਾਂ ਹੀ ਦਿੱਤੀ ਸੀ ਵੀ ਸਾਰਿਆਂ ਨੂੰ ਬਰਾਬਰ ਆਪਣੇ ਧਰਮ ਦੀ ਪਾਲਣਾ ਕਰਨ ਵਾਸਤੇ, ਕਿਉਂਕਿ ਕਸ਼ਮੀਰ ਦੇ ਅਗਰ ਬ੍ਰਾਹਮਣਾਂ ਦੇ ਉੱਤੇ ਅਗਰ ਕੋਈ ਮੁਗਲਾਂ ਦਾ ਦਬਾਅ ਸੀਗਾ ਵੀ ਤੁਸੀਂ ਧਰਮ ਆਪਣਾ ਪਰਿਵਰਤਨ ਕਰੋ, ਤੇ ਗੁਰੂ ਮਹਾਰਾਜ ਨੇ ਇਸੇ ਕਰਕੇ
ਮਾਨ ਸਰਕਾਰ ਫੇਲ ਹੋਈ ਹੈ ਲੱਗਦਾ ਤੁਹਾਨੂੰ ਲਾਅ ਐਂਡ ਆਰਡਰ ਦੇ?
ਮੈਂ ਅੱਜ ਕੋਈ ਗੱਲ ਕਹਿਣਾ ਨਹੀਂ ਚਾਹੁੰਦਾ ਸਾਹਿਬ।
ਜਾਖੜ ਸਾਹਿਬ, ਲਾਸਟ ਲਾਸਟ ਜਾਖੜ ਸਾਹਿਬ, ਜਾਖੜ ਸਾਹਿਬ,
ਤੁਸੀਂ ਅੱਜ ਅੱਜ ਕਿਸੇ ਦਾ ਨਾਮ ਨਾ ਲਓ। ਤੁਸੀਂ ਅੱਜ ਗੁਰੂ ਮਹਾਰਾਜ ਦੇ ਇੱਥੇ ਆਪਾਂ ਖੜੇ ਆ, ਉਹਨਾਂ ਦੀ ਥਾਂ ਤੇ ਖੜੇ।
ਐਜ਼ ਏ ਐਜ਼ ਏ ਅਨੰਦਪੁਰ ਸਾਹਿਬ ਨੂੰ ਰਿਲੀਜੀਅਸ ਪਲੇਸ।
ਸੈਂਟਰ ਦੇ ਹੈਗਾ ਰੇਲਵੇ ਸਟੇਸ਼ਨ, ਉਹ ਰੇਲਵੇ ਸਟੇਸ਼ਨ ਦੇ ਵਿੱਚ ਜਿੱਥੇ ਵੀ ਦੇਖਿਆ ਜਾਵੇ ਅਨੰਦਪੁਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਨਹੀਂ, ਅਨੰਦਪੁਰ ਸਾਹਿਬ ਹੀ ਲਿਖਿਆ ਜਾਂਦਾ।
ਉਹ ਸਭ ਇਹ ਗੱਲਾਂ ਸਭ ਸਹੀ ਹੋ ਸਕਦੀਆਂ, ਸਭ ਤੋਂ ਆਵਾਜ਼ ਉਠਾਉਣ ਵਾਲਾ ਬਹੁਤ ਕੁਝ ਹੋਣ ਵਾਲਾ ਪਿਆ।
ਸਰ, ਇਹ ਤੁਸੀਂ ਤੁਸੀਂ ਜਾਖੜ ਸਾਹਿਬ, ਪੰਜਾਬ ਤੋਂ ਰਿਪਰੈਜ਼ੈਂਟ ਕਰਦੇ ਹੋ ਤੁਸੀਂ।
ਇੱਥੇ ਹਸਪਤਾਲ ਦੀ ਗੱਲ ਕਰੋ, ਸੱਠ ਬੈੱਡ ਦਾ ਹਸਪਤਾਲ ਹੈ ਇਹ ਗੁਰੂਆਂ ਦੀ ਧਰਤੀ ਦੇ ਉੱਤੇ। ਤੁਸੀਂ ਨਾ ਇੱਥੇ ਕੋਈ ਗਵਰਨਮੈਂਟ ਕਾਲਜ ਹੈ ਸਾਹਿਬ।
ਲੱਗਦਾ ਕਿ ਮੋਦੀ ਸਾਹਿਬ ਕੋਈ ਵੱਡਾ ਦੇ ਸਕਦੇ ਆ ਪੰਜਾਬ?
ਇਹ ਸਾਰੇ ਕੰਮ ਬਹੁਤ ਹੋਣ ਵਾਲੇ ਪਏ ਆ ਸਾਹਿਬ। ਅੱਜ ਦੇ ਦਿਨ ਤਾਂ ਆਪਾਂ ਸੇਧ ਨੂੰ ਨਮਸਕਾਰ ਕਰੀਏ ਤੇ ਆਪਣਾ ਉਹਨਾਂ ਦੀ ਭਾਵਨਾ ਜਿਹੜੀ ਉਹਨੂੰ।